ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਇੰਦਰਪਾਲ ਸਿੰਘ ਪਮਾਲੀ, ਪਮਾਲੀ ਫੌਜੀ ਫੈਮਿਲੀ ਚੈਨਲ ਤੋਂ। ਅੱਜ ਅਸੀਂ ਪਹੁੰਚੇ ਹਾਂ ਗਦਰੀ ਬਾਬਾ ਜੀ ਦੇ ਪਿੰਡ ਕਰਤਾਰ ਸਿੰਘ ਸਰਾਭੇ। ਇੱਥੇ ਇੱਕ ਪਹੁੰਚਣਾ ਵਿਸ਼ੇਸ਼ ਕਾਰਨ ਹੈ ਕਿ ਇੱਥੇ ਜੇ ਕਿਸਾਨ ਆਪਣਾ ਕਿਸਾਨ ਆਪਣਾ ਸਰਕਾਰ ਦੀ ਗਲਤ ਨੀਤੀਆਂ ਦੇ ਨਾਲ ਸਰਕਾਰ ਦੀ ਗਲਤ ਨੀਤੀਆਂ ਨਾਲ ਅਤੇ ਗਲਤ ਨੀਤੀਆਂ ਨਾਲ ਪਰਿਵਾਰ ਦੇ ਪਿਆਰ ਨੂੰ ਛੱਡ ਕੇ, ਆਪਣੀ ਜ਼ਿੰਦਗੀ ਦੇ ਪਿਆਰ ਨੂੰ ਛੱਡ ਕੇ ਮੌਤ ਨੂੰ ਗਲੇ ਲਾਉਣਾ ਆਸਾਨ ਸਮਝਦਾ ਹੈ, ਉੱਥੇ ਦੂਜੇ ਪਾਸੇ ਕਈ ਕਿਸਾਨ ਇਹੋ ਜਿਹੀ ਨਵੀਂ ਨਵੀਂ ਨੀਤੀਆਂ ਲੈ ਕੇ ਆ ਰਹੇ, ਨਵੀਂ ਨਵੀਂ ਖੇਤੀ ਲੈ ਕੇ ਆ ਰਹੇ ਨੇ, ਲੋਕਾਂ ਲਈ ਉਦਾਹਰਨ ਬਣ ਰਹੇ ਨੇ ਕਿ ਤੁਸੀਂ ਇਸ ਪਾਸੇ ਆਓ। ਤਾਂ ਉੱਥੇ ਉਸ ਦੇ ਪ੍ਰਤੀ ਹੀ ਇੱਕ ਅੱਜ ਅਸੀਂ ਮਿਲੇ ਪ੍ਰੋਫੈਸਰ ਭੁਪਿੰਦਰ ਸਿੰਘ ਜੀ ਨੂੰ, ਜਿਹੜੇ ਕਰਤਾਰ ਸਿੰਘ ਸਰਾਭਾ ਜੀ ਦੇ ਰਹਿਣ ਵਾਲੇ ਨੇ। ਇਹਨਾਂ ਨੇ ਡਰੈਗਨ ਫਰੂਟ ਦੀ ਖੇਤੀ ਕੀਤੀ ਆ। ਆਓ ਉਹਨਾਂ ਨਾਲ ਕੁਛ ਗੱਲਾਂ ਕਰਦੇ ਹਾਂ, ਦੇਖਦੇ ਕਰਤਾ ਇਹ ਭੁਪਿੰਦਰ ਸਿੰਘ ਜੀ ਕੀ ਕਹਿੰਦੇ ਨੇ।
ਪਮਾਲੀ ਫੌਜੀ ਫੈਮਿਲੀ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਚੈਨਲ 'ਤੇ ਆ ਕੇ ਸਾਡੇ ਫਾਰਮ 'ਤੇ ਵਿਜ਼ਿਟ ਕੀਤੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹਦੇ ਨਾਲ ਸਾਨੂੰ ਇੱਥੇ ਚੈਨਲ 'ਤੇ ਆਉਣ ਦਾ ਮੌਕਾ ਮਿਲਿਆ।
ਤੁਹਾਡਾ ਬਹੁਤ ਧੰਨਵਾਦ ਜੀ। ਸਰਦਾਰ ਸਾਹਿਬ, ਇੱਕ ਗੱਲ ਤੁਹਾਡੇ ਕੋਲ ਬਹੁਤ ਵਧੀਆ ਤਕਨੀਕੀ ਨਾਲ ਤੁਸੀਂ ਖੇਤੀ ਸ਼ੁਰੂ ਕੀਤੀ ਹੈ, ਠੀਕ ਹੈ ਜੀ, ਅਤੇ ਅਸੀਂ ਦੇਖ ਰਹੇ ਹਾਂ ਕਿ ਇਸ ਤਕਨੀਕੀ ਨਾਲ ਤੁਸੀਂ ਕਾਫੀ ਕਾਮਯਾਬ ਵੀ ਹੋ ਰਹੇ ਹੋ, ਠੀਕ ਹੈ, ਅਤੇ ਤੁਸੀਂ ਇਸ ਤਕਨੀਕੀ ਨੂੰ ਕਿਵੇਂ ਲੈ ਕੇ ਆਏ, ਕਿੱਥੋਂ ਲੈ ਕੇ ਆਏ ਅਤੇ ਆਪਾਂ ਕਿਵੇਂ ਸ਼ੁਰੂ ਕੀਤੀ?
ਹਾਂਜੀ। ਹਾਂਜੀ। ਇਹ ਜੀ ਮੈਂ ਠ ਠੂਲੇਵਾਲ ਪਹਿਲਾਂ ਚੈਨਲ 'ਤੇ ਉਹਨਾਂ ਨੇ ਠੂਲੇਵਾਲ ਵਾਲਿਆਂ ਨੇ ਇਹ ਮਤਲਬ ਪੰਜਾਬ 'ਚ ਲੈ ਖੇਤੀ ਲੈ ਕੇ ਆਉਂਦੀ। ਅਸੀਂ ਉਹਨਾਂ ਤੋਂ YouTube 'ਤੇ ਮਤਲਬ ਨਾ ਪਤਾ ਕਰਕੇ ਇਸ ਤਰ੍ਹਾਂ ਸ਼ੁਰੂਆਤ ਕੀਤੀ। ਇਹਦੇ ਜਿਹੜੇ ਸੀ ਪੌਦੇ ਅਸੀਂ ਗੁਜਰਾਤ ਤੋਂ ਮੰਗਵਾਏ ਸੀਗੇ ਅਤੇ ਜਿਹੜੇ ਪਿੱਲਰ ਆ ਉਹ ਅਸੀਂ ਆਪ ਬਣਾਏ ਸੀਗੇ ਅਤੇ ਇਸ ਕਰਕੇ ਅਸੀਂ ਕੰਮ ਸਟਾਰਟ ਕੀਤਾ ਸੀਗਾ। ਅਤੇ ਦੋ ਹਜ਼ਾਰ ਉੱਨੀ ਦੇ ਵਿੱਚ ਜੁਲਾਈ ਦੋ ਦੋ ਹਜ਼ਾਰ ਉੱਨੀ ਨੂੰ ਇਹ ਅਸੀਂ ਮਤਲਬ ਪ੍ਰੋਜੈਕਟ ਸ਼ੁਰੂ ਕੀਤਾ ਸੀ।
ਦੋ ਹਜ਼ਾਰ ਪ੍ਰੋਜੈਕਟ ਸ਼ੁਰੂ ਕੀਤਾ ਜੀ।
ਹਾਂਜੀ, ਹੁਣ ਇਹ ਵਧੀਆ ਫਲ ਦੇ ਰਿਹਾ ਵਾ ਅਤੇ ਇਹਦੇ ਤਾਕਤਵਰ ਫਲ ਆ, ਬਹੁਤ ਵਧੀਆ ਫਲ ਆ, ਜਿਹਦੇ ਨਾਲ ਕਹਿੰਦਾ ਲੋਕਾਂ ਦੀਆਂ ਬਿਮਾਰੀਆਂ ਦੂਰ ਹੁੰਦੀਆਂ ਨੇ, ਜਿਸ ਤਰ੍ਹਾਂ ਸ਼ੂਗਰ ਆ, ਆਪਣੇ ਹੋਰ ਤੱਤ ਨੇ, ਫਾਈਬਰ ਬਹੁਤ ਜ਼ਿਆਦਾ ਵਾ ਅਤੇ ਬਲੱਡ ਪ੍ਰੈਸ਼ਰ ਨੂੰ ਠੀਕ ਕਰਦਾ ਵਾ, ਯੂਰਿਕ ਐਸਿਡ ਨੂੰ ਠੀਕ ਕਰਦਾ ਵਾ, ਛਿੱਲਾਂ ਨੂੰ ਠੀਕ ਕਰਦਾ ਵਾ। ਇਹ ਇਹਨਾਂ ਦੀ ਅਸੀਂ ਖੇਤੀ ਕੀਤੀ ਹੈ।
ਯਾਨੀ ਇਹ ਕਾਫੀ ਬਿਮਾਰੀ ਨਾਲ ਵੀ ਜੂਝਦਾ ਵਾ ਜੀ ਇਹ, ਅਤੇ ਬਿਮਾਰੀਆਂ ਹਟਾਉਂਦਾ ਵਾ।
ਰਿਲੇਟਡ। ਹਾਂਜੀ ਹਾਂਜੀ ਹਾਂਜੀ।
ਅਤੇ ਇਹਦਾ ਇਸ ਵਕਤ ਮਾਰਕੀਟ 'ਚ ਪ੍ਰਾਈਸ ਕੀ ਹੋਊਗਾ?
ਮਾਰਕੀਟ ਤਾਂ ਪੰਜ ਛੇ ਸੌ ਰੁਪਇਆ ਚੱਲਦਾ, ਅਸੀਂ ਚਾਰ ਸੌ ਰੁਪਏ ਦਿੰਦੇ ਹਾਂ।
ਅੱਛਾ ਜੀ।
ਹਾਂਜੀ, ਇੱਕ ਇਹਦੇ ਵਿੱਚ ਵਾਈਟ ਆਉਂਦਾ ਅਤੇ ਉਹ ਵੀ ਚਾਰ ਸੌ ਰੁਪਇਆ ਦੇ ਦੇਈ ਜਾਂਦੇ ਨੇ, ਇੱਕ ਸੌ ਤੀਹ ਕੁ ਰੁਪਏ ਦਾ ਫੁੱਲ ਇੱਕ ਤਿੰਨ ਸੌ ਗ੍ਰਾਮ ਦਾ ਦੇਈ ਜਾਂਦੇ ਆ।
ਹਾਂਜੀ। ਅੱਛਾ ਜੀ।
ਅਤੇ ਅਸੀਂ ਤਾਂ ਚਾਰ ਸੌ ਰੁਪਈਆ ਮਤਲਬ ਇਹ ਰੈੱਡ ਆ, ਵਿੱਚੋਂ ਵੀ ਰੈੱਡ ਆ, ਬਾਹਰੋਂ ਵੀ ਰੈੱਡ ਆ। ਇਹ ਅਸੀਂ ਕਿਸਮ ਤਿੰਨ ਤਿੰਨ ਕਿਸਮ ਦੀਆਂ ਨੇ ਇਹ।
ਯਾਨੀ ਕਿ ਇਹਦੀ ਕਿਸਮਾਂ ਵੀ ਕਈ ਤਰ੍ਹਾਂ ਦੀਆਂ ਨੇ।
ਇੱਕ ਵਾਈਟ ਆ, ਵਿੱਚੋਂ ਵਾਈਟ ਆ ਅਤੇ ਉੱਤੋਂ ਲਾਲ ਆ।
ਹਾਂਜੀ।
ਇਹ ਦੋਨੇ ਵਿੱਚੋਂ ਲਾਲ ਆ, ਬਾਹਰੋਂ ਵੀ ਲਾਲ ਆ। ਇੱਕ ਬਾਹਰੋਂ ਪੀਲਾ ਵਾ, ਵਿੱਚੋਂ ਚਿੱਟਾ ਵਾ। ਇਹ ਤਿੰਨ ਕਿਸਮ
ਅੱਛਾ ਜੀ, ਇੱਥੇ ਯਾਨੀ ਕਿ ਲਾਲ, ਜਿਹੜਾ ਲਾਲ ਰੰਗ ਦਾ ਮਿਲਦਾ ਉਹ ਜ਼ਿਆਦਾ ਉਹ ਜ਼ਿਆਦਾ ਫਾਇਦੇਮੰਦ ਵੀ ਹੁੰਦਾ।
ਹੈਂ। ਹਾਂਜੀ ਹਾਂਜੀ ਹਾਂਜੀ, ਆਪਣੇ ਇੱਥੇ Ludhiana ਡਿਸਟ੍ਰਿਕਟ ਤਾਂ ਕਿਸੇ ਕਿਸੇ ਦੇ ਬੀਜਿਆ ਨਹੀਂ, ਆਪਣੇ ਹੀ ਇਕੱਲਾ।
ਆਪਣੇ ਇਕੱਲਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਅਤੇ ਇਸ ਦਾ ਮ ਇਹ ਤੁਸੀਂ ਤੁਹਾਨੂੰ ਕੀ ਲੱਗਦਾ ਜਿਹੜੀ ਖੇਤੀ ਆ, ਇਹ ਕਿੱਲੇ ਯਾਨੀ ਛੋਟਾ ਕਿਸਾਨ ਵੀ ਕਰ ਸਕਦਾ ਕਿ ਨਹੀਂ ਕਰ ਸਕਦਾ?
ਹਾਂਜੀ ਹਾਂਜੀ ਥੋੜ੍ਹੇ ਜ਼ਿਮੀਂਦਾਰ ਵਾਸਤੇ ਬਹੁਤ ਵਧੀਆ ਵਾ। ਅਤੇ ਹੁਣ ਉਹ ਜਿਹੜੇ ਚੈਨਲ ਮਤਲਬ ਜਿਹਨੇ ਬੀਜਿਆ ਉਹ ਤਾਂ ਕਹਿੰਦੇ ਕਮਾਈ ਵੱਧ ਆ, ਅਤੇ ਉਹ ਤਾਂ ਬਾਰਾਂ ਪੰਦਰਾਂ ਲੱਖ ਰੁਪਈਆ ਕਿੱਲੇ ਤੋਂ ਕਹਿੰਦੇ ਨੇ, ਅਤੇ ਸਾਡਾ ਅੱਧਾ ਕਿੱਲਾ ਬੀਜਿਆ, ਦੋ ਸੌ ਵੀਹ ਪੋਲ ਨੇ।
ਹਾਂਜੀ। ਕੁਛ ਵੀ ਬੋਲੋ।
ਹਾਂਜੀ, ਚਾਰ ਪੰਜ ਲੱਖ ਦਾ ਤਾਂ ਬਣੂਗਾ ਇਹ, ਉਹਦੇ ਵਿੱਚ ਵਧੀਆ ਵਾ ਇਹ।
ਅਤੇ ਤੂੰ ਯਾਨੀ ਕਿ ਦੋ ਹਜ਼ਾਰ ਉੱਨੀ 'ਚ ਇਹਨਾਂ ਨੂੰ ਤੁਸੀਂ ਬੀਜਿਆ ਸੀਗਾ, ਕਿੰਨੇ ਚਿਰ ਬਾਅਦ ਫਲ ਦੇਣ ਲੱਗ ਗਿਆ ਸੀ ਇਹ?
ਹਾਂਜੀ ਹਾਂਜੀ। ਹਾਂ, ਦੋ ਸਾਲ ਬਾਅਦ। ਦੋ ਹਾਂਜੀ ਹਾਂਜੀ
ਦੋ ਸਾਲ ਬਾਅਦ ਫਲ ਦੇਣ ਲੱਗ ਗਿਆ। ਅਤੇ ਮੈਂ ਇੱਕ ਹੋਰ ਦੇਖ ਰਿਹਾ, ਤੁਸੀਂ ਜਿਵੇਂ ਆਹ ਪੁਲ ਗੱਡੇ ਹੋਏ ਨੇ ਅਤੇ ਵਿਚਾਲੇ ਵੀ ਖੇਤੀ ਕਰ ਰਹੇ ਹੋ, ਅਤੇ ਇਹਦੇ ਨਾਲ ਤੁਸੀਂ ਵਿਚਾਲੇ ਕ ਖੇਤੀ ਕਰਦੇ ਹੋਗੇ?
ਹਾਂਜੀ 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 ਹਾਂਜੀ। ਅਸੀਂ ਗੋਭੀ ਪਹਿਲਾਂ ਗੋਭੀ ਬੀਜੀ ਸੀ, ਫਿਰ ਅਸੀਂ ਪਿਆਜ਼ ਬੀਜਿਆ ਸੀ, ਉਸ ਤੋਂ ਬਾਅਦ ਫਿਰ ਗੋਭੀ ਬੀਜੀ, ਫਿਰ ਛੋਲੇ, ਔਰਗੈਨਿਕ ਛੋਲੇ। ਫਸਲ ਔਰਗੈਨਿਕ ਹੀ ਆ ਜਿਹੜੀ ਵਿੱਚ ਫਸਲ ਬੀਜਦੇ ਉਹ ਵੀ ਔਰਗੈਨਿਕ ਹੀ ਆ।
ਉਹ ਵੀ ਔਰਗੈਨਿਕ ਹੈ।
ਹਾਂਜੀ ਹਾਂਜੀ ਹਾਂਜੀ।
ਉਹ ਵੀ ਤੁਸੀਂ ਕਾਫੀ ਮਹਿੰਗੇ ਮੁੱਲ 'ਤੇ ਯਾਨੀ ਕਿ ਕਾਫੀ ਇਹ ਜਿਹੜਾ ਉਹਦੇ ਨਾਲ ਪ੍ਰਯਾਸ ਨਾਲ ਇੱਕ ਸੋਹਣੀ ਖੇਤੀ ਕਰ ਰਹੇ ਹੋ, ਅਤੇ ਉਹਦੇ ਵਿੱਚ ਤੁਸੀਂ ਤੁਸੀਂ ਸੋਹਣਾ ਕਮਾ ਲੈਂਦੇ ਹੋਵੋਗੇ ਉਹ 'ਚੋਂ ਵੀ।
ਸੋਹਣੀ ਖੇਤੀ ਕਰ ਰਹੇ। ਹਾਂਜੀ ਹਾਂਜੀ। ਅਤੇ ਹਾਂਜੀ ਹਾਂਜੀ ਹਾਂਜੀ। ਸਾਨੂੰ ਪਹਿਲਾ ਸਾਲ ਆ, ਪਹਿਲੇ ਸਾਲ ਤੇ ਪਤਾ ਲੱਗ ਜੂ ਪੂਰਾ ਕੀ ਆ ਕਿੰਨੇ ਸਾਰੇ ਐਂਡ ਦੇ ਉੱਤੇ।
ਹਾਂਜੀ।
ਇਹਨੇ ਦਸੰਬਰ ਤੱਕ ਚੱਲਣਾ।
ਦਸੰਬਰ ਤੱਕ। ਸਾਨੂੰ ਮਾੜਾ ਜਿਹਾ ਤੁਸੀਂ ਗੇੜਾ ਲਵਾ ਸਕਦੇ ਹੋ?
ਹਾਂਜੀ ਹਾਂ, ਜਿਹੜਾ ਲਵਾ ਦਾਂਗੇ ਸਾਰੇ। ਚਲੋ ਹਾਂ, ਦੇਖੋ, ਆਹ ਦੇਖੋ, ਇਹਦੇ ਵਿੱਚ ਇਹ ਫਲ ਬਹੁਤ ਵਧੀਆ ਵਾ।
ਚਲੋ ਦਿਖਾਓ ਤਾਂ ਜੀ ਕਿਵੇਂ ਆ।
ਇਹ ਜੇ ਮਤਲਬ ਪੈਂਤੀ ਦਿਨ ਪੰਤਾਲੀ ਦਿਨ ਦੀ ਇਹ ਹੈਗੀ ਆ ਪ੍ਰੋਸੀਜਰ ਆ।
ਅੱਛਾ ਜੀ।
ਅਤੇ ਹਾਂ, ਇਹ ਜਦੋਂ ਫੁੱਲ ਤੋਂ ਡੋਡੀ ਤੋਂ ਲੈ ਕੇ ਫੁੱਲ ਤੱਕ ਕਿ ਨਹੀਂ ਪੰਦਰਾਂ ਦਿਨ ਦਾ, ਉਸ ਤੋਂ ਬਾਅਦ ਇਹ ਤੀਹ ਦਿਨ ਦਾ ਬਣਦਾ ਵਾ। ਪੱਚੀ ਦਿਨ ਦੇ ਵਿੱਚ ਇਹ ਮਤਲਬ ਨਾ ਲਾਲ ਹੋਣਾ ਸ਼ੁਰੂ ਹੋ ਜਾਂਦਾ। ਜਦੋਂ ਲਾਲ ਹੋ ਜਾਂਦਾ ਫਿਰ ਇਹ ਤੋੜਨਾ ਪੈਂਦਾ ਵਾ। ਚਾਰ ਦਿਨ ਦੇ ਵਿੱਚ ਲਾਲ ਹੋ ਜਾਂਦਾ
ਚੱਲ ਲਾ ਪੰਤਾਲੀ ਦਿਨਾਂ ਦਾ ਯਾਨੀ ਕਿ ਫਰੂਟ ਲਾ ਕੇ ਅਤੇ ਠੀਕ ਹੈ ਜੀ।
ਵਾ। ਹਾਂਜੀ ਹਾਂਜੀ, ਪੰਤਾਲੀ ਦਿਨਾਂ ਦਾ ਫਿਰ ਇਹ ਪ੍ਰੋਸੀਜਰ ਆ ਇਹਦਾ ਸਾਰਾ।
ਇਹ ਤੁਸੀਂ ਸਾਲ ਵਿੱਚ ਕਿੰਨੀ ਵਾਰੀ ਫਰੂਟ ਦੇ ਜਾਂਦਾ ਜੀ?
ਨਹੀਂ, ਸਾਲ ਤਾਂ ਇਹ ਜੁਲਾਈ ਤੋਂ ਲੈ ਕੇ ਤਕਰੀਬਨ ਦਸੰਬਰ ਤੱਕ ਚੱਲਦਾ।
ਮਤਲਬ ਕਿੰਨੀ ਵਾਰੀ ਦੇ ਜਾਂਦਾ ਜੀ?
ਤੇ ਚਾਰ ਪੰਜ ਹੈਗਾ, ਦਸ ਪੰਦਰਾਂ ਦਿਨ ਦੇ ਵਿਚਾਲੇ ਵਕਫਾ ਹੋਇਆ ਕਿ ਨਹੀਂ, ਅਤੇ ਆਈ ਜਾਂਦਾ ਵਾ। ਅਤੇ ਫਿਰ ਪੰਜ ਕੁ ਵਾਰੀ, ਪੰਜ ਛੇ ਵਾਰੀ ਤੋੜਨਾ ਪੈਂਦਾ ਵਾ।
ਠੀਕ ਹੈ ਜੀ। ਅਤੇ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਥੋੜ੍ਹਾ ਜਿਹਾ ਇੱਧਰ ਸਾਰੇ ਨੂੰ ਝਾਤੀ ਜਿਹੀ ਮਰਾ ਲੈਣ, ਦੇਖਦਾ ਥੋੜ੍ਹਾ ਦੇਖੋ, ਥੋੜ੍ਹਾ ਦੇਖਣ।
ਇੱਧਰ ਵੀ ਲੱਗੋ, ਉੱਧਰ ਵੀ ਥੋੜ੍ਹੇ ਵੱਧ ਲੱਗਿਆ ਪਰਲੀ ਤੀਜੀ ਤੀਜੀ ਲਾਈਨ ਆ ਜਾਓ।
ਚੱਲ ਦਿਖਾ ਦਿਓ। ਸਾਰੇ ਠੀਕ ਹੈ।
ਹਾਂਜੀ, ਇਹ ਛੇ ਸੌ ਗ੍ਰਾਮ ਦਾ ਫਲ ਹੈ ਅਤੇ ਵਧੀਆ ਫਲ ਹੈਗਾ ਵਾ, ਤਾਕਤਵਰ ਫਲ ਆ, ਖੂਨ ਵਧੀਆ ਬਣਦਾ, ਇਹਦੇ ਜਿਹੜੇ ਹੈਗੇ ਨੇ ਆਪਣੇ ਤੱਤਾਂ ਦੀ ਘਾਟ ਨੂੰ ਪੂਰੀ ਕਰਦਾ, ਛਿੱਲਾਂ ਦੀ ਘਾਟ ਨੂੰ ਪੂਰੀ ਕਰਦਾ, ਬਹੁਤ ਵਧੀਆ ਫਲ ਆ। ਹੈ ਮਹਿੰਗਾ, ਚੱਲ ਮਹਿੰਗੇ ਦੇ ਨਾਲ ਮਤਲਬ ਜੇ ਸਾਡੇ ਸਰੀਰ ਤੱਤ ਪੂਰੇ ਕਰਦਾ ਤਾਂ ਸਾਨੂੰ ਕਰਨਾ ਚਾਹੀਦਾ। ਉਹ ਅਤੇ ਆਹ ਦੇਖੋ ਲੱਗਿਆ ਸਾਰਾ ਵਿੱਚ ਨਾਲ ਪਾ ਦਿਓ ਅਤੇ
ਆਪਦੇ ਇਹਦਾ ਬਾਈ ਜੀ ਗੇੜਾ ਲਵਾ ਰਹੇ ਪੂਰਾ ਖੇਤ ਦਾ ਆਪਦੇ ਦਾ। ਤੇ ਦੇਖੋ ਸੋਹਣੀ ਖੇਤੀ ਕਰ ਰਹੇ, ਵਿਚਾਲੇ ਵੀ ਸੋਹਣਾ ਕੰਮ ਹੋ ਰਿਹਾ। ਦੇਖੋ ਵਿਚਾਲੇ ਜਗ੍ਹਾ ਬਹੁਤ ਆ ਬੀਜਣ ਵਾਸਤੇ,
ਹਾਂਜੀ, ਇਹ ਇਹ ਹੁਣ ਫਿਰ ਫਲ ਬੀਜਾਂਗੇ, ਉਹਦੀ ਸਬਜ਼ੀ ਬੀਜਾਂਗੇ ਅਤੇ ਉਹ ਜਿਹੜਾ ਕਰਾਂਗੇ ਨਹੀਂ।
ਵਿਚਾਲੇ ਕਿਸਾਨ ਕੁਛ ਮਰਜ਼ੀ ਬੀਜ ਸਕਦਾ।
ਹਾਂਜੀ, ਅਤੇ ਆਹ ਇਹਦੇ ਹੈਗੇ ਨੇ, ਬਹੁਤ ਤੱਤਾਂ ਦੀ ਪੂਰਤੀ ਕਰਦਾ, ਬਹੁਤ ਵਧੀਆ ਫਲ ਆ, ਖਾਣ ਵਾਸਤੇ ਬਹੁਤ ਵਧੀਆ ਫਲ ਆ ਇਹ। ਜਿਹੜੇ ਲੋਕਾਂ ਨੂੰ ਇਹਦੀ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ ਵਾ, ਠੀਕ ਨਹੀਂ?
ਕਿੱਥੇ ਆਪਾਂ ਬਹੁਤ ਮਹਿੰਗੀਆਂ ਮਹਿੰਗੀਆਂ ਦਵਾਈਆਂ ਲੈਂਦੇ ਹਾਂ, ਬਹੁਤ ਮਹਿੰਗਾ ਕਰਦੇ ਹਾਂ, ਉੱਥੇ ਇੱਕ ਫਰੂਟ ਆ ਜਾਂਦਾ, ਇੱਥੇ ਆਪਣੀ ਕਾਫੀ ਬਿਮਾਰੀ ਨੂੰ ਇਹ ਛੁਟਕਾਰਾ ਮਿਲਦਾ।
ਹਾਂਜੀ,
ਤੁਹਾਨੂੰ ਇਸ ਫਲ ਨੂੰ ਬਹੁਤ ਖਾਣਾ ਚਾਹੀਦਾ ਵਾ। ਅਤੇ ਆਪਾਂ ਕਿੱਥੇ ਸੱਤ ਸੌ ਰੁਪਏ ਕਿੱਲੋ ਵੀ ਕੋਈ ਖਰੀਦਦਾ, ਅਤੇ ਇਹ ਤੁਹਾਨੂੰ ਅੱਧ ਵਿੱਚ ਚਾਰ ਸੌ ਰੁਪਏ ਕਿੱਲੋ ਵੇਚਦੇ ਨੇ।
ਬਸ ਪੁੱਤ ਬਸ। ਹਾਂਜੀ
ਅਤੇ ਬਹੁਤ ਅੱਧ 'ਚ ਫਰਕ ਆ ਕਿ ਜਿਵੇਂ ਆਪਾਂ ਕਹਿ ਦਿੰਦੇ ਹਾਂ ਮਾਰਕੀਟ ਮਾਰਕੀਟ ਜਿਵੇਂ ਆਪਾਂ ਜੇ ਮਾਰਕੀਟ ਸੱਤ ਸੌ ਰੁਪਏ ਕਿੱਲੋ, ਨਾਲੇ ਤੁਹਾਨੂੰ ਪਿਓਰ ਨਹੀਂ ਮਿਲਦਾ, ਅਤੇ ਇੱਥੇ ਤੁਹਾਨੂੰ ਪਿਓਰ ਚੀਜ਼ ਮਿਲੂਗੀ, ਇਹ ਔਰਗੈਨਿਕ ਮਿਲੂਗੀ, ਬਿਨਾਂ ਦਵਾਈਆਂ ਤੋਂ, ਬਿਨਾਂ ਸਭ ਕੁਛ ਤੋਂ, ਕੋਈ ਤਾਂ ਦਵਾਈ ਨਹੀਂ ਲੱਗਦੀ, ਕੁਛ ਨਹੀਂ ਲੱਗਦਾ, ਠੀਕ ਹੈ, ਨਾ ਇਹਨੂੰ ਬਿਮਾਰੀ ਪੈਂਦੀ ਆ, ਬਹੁਤ ਸੋਹਣਾ ਸਿਹਤ ਲਈ ਫਾਇਦੇਮੰਦ ਆ।
ਹਾਂਜੀ ਹਾਂਜੀ,
ਅਤੇ ਤੁਸੀਂ ਕੀ ਕਹਿੰਦੇ ਹੋ ਕਿ ਹੁਣ ਐਂਡ ਵਾਲਾ ਸਵਾਲ ਪੁੱਛ ਲੈਂਦੇ ਹਾਂ ਆਪਾਂ ਕਿ ਛੋਟੇ ਕਿਸਾਨ ਨੂੰ ਇਹ ਖੇਤੀ ਕਰਨੀ ਚਾਹੀਦੀ?
ਬਹੁਤ ਵਧੀਆ ਖੇਤੀ ਹੈ ਜੀ, ਜ਼ਿਮੀਂਦਾਰ ਇਹ ਮਿਹਨਤ ਬਹੁਤ ਕਰਨੀ ਪੈਂਦੀ ਆ। ਇਹਨੂੰ ਇੱਕ ਫੰਗਸ ਪੈਂਦੀ ਆ, ਹੋਰ ਕੋਈ ਇਹਨੂੰ ਬਿਮਾਰੀ ਨਹੀਂ, ਨਾ ਇਹਨੂੰ ਸੁੰਡੀ ਨਾ ਤੇਲਾ, ਕੁਛ ਨਹੀਂ ਪੈਂਦਾ, ਸਿਰਫ ਇਹਨੂੰ ਫੰਗਸ ਦਾ ਹੈਗਾ, ਉਹਦਾ ਥੋੜ੍ਹਾ ਧਿਆਨ ਕਰਨਾ ਪੈਂਦਾ, ਮਿਹਨਤ ਕਰਨੀ ਪੈਂਦੀ ਆ, ਮਿਹਨਤ ਨਾਲ ਹੀ ਸਾਰਾ ਫਲ ਆ।
ਅੱਛਾ ਜੀ। ਬਿਮਾਰੀ ਵੀ। ਅੱਛਾ ਜੀ। ਅਤੇ ਮਿਹਨਤ ਨਾਲ ਜਿਵੇਂ ਇਹ ਜਿਵੇਂ ਵਿਚਾਲੇ ਕੱਖ ਵਗੈਰਾ ਹੋ ਜਾਂਦੇ ਉਹ ਰੋਟਾਵੇਟਰ ਫੇਰ।
ਕਾਖਾ ਫਿਰ ਰੋਟਾਵੇਟਰ ਫੇਰ ਦਿੰਦੇ ਹਾਂ ਅਸੀਂ, ਹਾਂ, ਜਾਂ ਫਿਰ ਜੇ ਜਿਵੇਂ ਸਾਉਣ ਦਾ ਮਹੀਨਾ ਸੀ ਉਦੋਂ ਫਿਰ ਅਸੀਂ ਇਹਦੇ ਨਾਲ ਦਾਤੀਆਂ ਨਾਲ ਵਢਾ ਤੇ ਅਤੇ ਉਹ ਤੋਂ ਬਾਅਦ ਰੋਟਾਵੇਟਰ ਫੇਰਤਾ ਆ। ਹੁਣ ਫੇਰ ਹੈਗਾ ਰੋਟਾਵੇਟਰ ਫੇਰਨਾ ਵਾ ਅਤੇ ਵਧੀਆ ਹੈਗਾ, ਕੱਖ ਵੀ ਉਹਦੇ ਹੈਗਾ, ਉਹਦੀ ਫਸਲ ਬੀਜਾਂਗੇ ਹੁਣ।
ਠੀਕ ਹੈ ਜੀ, ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਬਹੁਤ ਸਾਨੂੰ
ਹਾਂਜੀ, ਹਾਂ, ਤੁਹਾਡਾ ਤੁਹਾਡਾ ਫੌਜੀ ਚੈਨਲ ਦਾ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਅਤੇ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਵਾਹਿਗੁਰੂ ਤੁਹਾਡਾ ਬਿਜ਼ਨਸ ਹੋਰ ਵਧਾਵੇ।
ਹਾਂਜੀ,
ਅਤੇ ਅੰਤ ਵਿੱਚ ਤੁਸੀਂ ਆਪਦਾ ਨੰਬਰ ਬੋਲ ਦਿਓ, ਥੱਲੇ ਵੀ ਚਲਾ।
ਮੇਰਾ ਮੇਰਾ ਨੰਬਰ ਸਤਾਨਵੇਂ ਅੱਠ ਸੌ ਤੇਰ੍ਹਾਂ ਤੀਹ ਜ਼ੀਰੋ ਤੇਰ੍ਹਾਂ। ਜਿਸ ਬੰਦੇ ਨੇ ਵੀ ਕੋਈ ਇਹਦੇ ਬਾਰੇ ਪੁੱਛਗਿੱਛ ਕਰਨੀ ਹੋਵੇ ਤਾਂ ਆਪਾਂ ਤੋਂ ਇਸ ਨੰਬਰ 'ਤੇ ਪੁੱਛਗਿੱਛ ਕਰ ਸਕਦਾ, ਸਤਾਨਵੇਂ ਅੱਠ ਸੌ ਤੇਰ੍ਹਾਂ ਤੀਹ ਜ਼ੀਰੋ ਤੇਰ੍ਹਾਂ।
ਠੀਕ ਹੈ ਜੀ,
ਅਸੀਂ ਹਰ ਬੰਦੇ ਦੀ ਪੂਰੀ ਜਿੰਨੀ ਕੁ ਹੋ ਸਕਦੀ ਉਨੀ ਹੈਲਪ ਕਰਾਂਗੇ।
ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ, ਠੀਕ ਹੈ।
ਇਹ ਸੀ ਆਪਣੇ ਸਰਦਾਰ ਭੁਪਿੰਦਰ ਸਿੰਘ ਜੀ sarbha ਪਿੰਡ ਤੋਂ, ਬਹੁਤ ਸੋਹਣੀ ਜਾਣਕਾਰੀ ਦਿੱਤੀ ਹੈ। ਜੇ ਕਿਸੇ ਕਿਸਾਨ ਭਰਾ ਨੇ ਵੀ ਇਹ ਖੇਤੀ ਸ਼ੁਰੂ ਕਰਨੀ ਹੋਵੇ, ਉਹ ਵੀ ਨੰਬਰ ਕੰਟੈਕਟ ਕਰ ਸਕਦਾ ਇਹਨਾਂ ਨਾਲ, ਅਤੇ ਜੇ ਕਿਸੇ ਨੇ ਇਹਨਾਂ ਨਾਲ ਫਰੂਟ ਲੈਣਾ ਹੋਵੇ ਤਾਂ ਉਹ ਵੀ ਕੰਟੈਕਟ ਕਰ ਸਕਦਾ ਵਾ। ਅਤੇ ਜੇ ਜੇ ਕਿਸੇ ਨੇ ਆਪਦੇ ਬਿਜ਼ਨਸ ਲਈ ਇੱਕ ਵਧਾਉਣ ਲਈ ਐਡ ਪਾਉਣੀ ਹੋਵੇ ਤਾਂ ਉਹ ਮੈਨੂੰ ਕੰਟੈਕਟ ਕਰ ਸਕਦਾ ਹੈ। ਪਮਾਲੀ ਫੌਜੀ ਫੈਮਿਲੀ ਨੂੰ ਨੰਬਰ ਹੈਗਾ ਅਠਾਨਵੇਂ ਇੱਕ ਅੜਤਾਲੀ ਸਤਾਸੀ ਪੰਜ ਸੌ ਚੌਂਹਠ। ਤੁਹਾਡਾ ਆਪਣਾ ਇੰਦਰਪਾਲ ਸਿੰਘ ਪਮਾਲੀ, ਪਮਾਲੀ ਫੌਜੀ ਫੈਮਿਲੀ ਚੈਨਲ ਤੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।